ਓ ਬਾਈ, ਓ ਬਾਈ, ਐਤਕੀਂ ਮਾਲ ਬਾਹਲਾ ਕੜਕ ਲਿਆਂਦਾ ਓਏ, ਪਤਾ ਲਾ ਸੁੰਘ ਕੇ।
ਓਏ ਲਾ ਕੇ ਤਾਂ ਦੇਖ, ਕੱਲਾ ਦੂਰੋਂ ਬੈਠੇ ਹੀ ਕਹੀ ਜਾਏਗਾ।
ਲਾਉਣੇ ਆ, ਹੋਰ ਕਾਹਦੇ ਵਾਸਤੇ ਆਉਣਾ ਤੇਰੇ ਕੋਲੇ? ਪੂਰਾ ਤੇਜ਼ ਆ ਬਾਈ, ਕੇਰਾਂ ਤਾਂ ਨਜ਼ਾਰਾ ਬੰਨ੍ਹਤਾ।
ਉਹ ਦੇਖੀਂ, ਨਜ਼ਾਰੇ ਨਜ਼ਾਰੇ ਦੇ ਚੱਕਰ ਚ ਊਈਂ ਨਾ ਗੱਡੀ ਚੜ੍ਹ ਜੀਂ। ਬਾਹਲਾ ਤੇਜ਼ ਮੰਗਾਇਆ ਐਤਕੀਂ, ਹਿਸਾਬ ਨਾਲੇ ਲਾਈਂ।
ਉਹ ਨਾ ਨਾ ਬਾਈ, ਗੱਡੀ ਗੁੱਡੀ ਕਿੱਥੇ? ਹੁਣ ਤਾਂ ਪੁਰਾਣੇ ਖੁੰਡ ਬਣ ਗਏ ਆਪਾਂ, 2 ਮਹੀਨੇ ਦਾ ਐਕਸਪੀਰੀਅੰਸ ਹੈ।
ਸਹੀ ਗੱਲ ਹੈ, 2 ਮਹੀਨਿਆਂ ਦਾ ਐਕਸਪੀਰੀਅੰਸ ਹੈ, ਖਾਸਾ ਲੰਬਾ ਹੋ ਗਿਆ ਤੇਰਾ।
ਹਾਂ।
ਉਹ ਮੇਰੀ ਗੱਲ ਸੁਣ ਨਾਲੇ, ਤੇਰੇ ਕੋਲ ਪੈਸੇ ਵੀ ਬਹੁਤ ਹੋਏ ਖੜੇ ਨੇ ਯਾਰ, ਪੈਸਿਆਂ ਪੂਸਿਆਂ ਦਾ ਕਰ ਹੀਲਾ, ਗਾਹਾਂ ਮਾਲ ਨਹੀਂ ਮਿਲਣਾ ਫਿਰ ਦੁਬਾਰੇ।
ਨਾ ਨਾ ਬਾਈ, ਐਂ ਨਾ ਕਰ ਤੂੰ, ਕੋਈ ਨਾ, ਪੈਸਿਆਂ ਦਾ ਮੈਂ ਤੈਨੂੰ ਕਰ ਦਿੰਨਾ। ਉਹ ਯਾਰ, ਮੇਰੀ ਭੈਣ ਜੀ ਨਹੀਂ ਲੋਟ ਆਉਂਦੀ ਯਾਰ, ਸਾਰੇ ਕਾਸੇ ਨੂੰ ਜਿੰਦਾ ਲਾਈ ਰੱਖਦੀ ਆ, ਨਾ ਮੈਨੂੰ ATM ਦਿੰਦੀ ਆ, ਨਾ ਕੁਝ ਹੋਰ ਆ। ਰਹਿੰਦੀ ਖੂੰਹਦੀ ਉਹ ਨਾਲ ਰਲ ਜਾਂਦੀ ਉਹਦੇ ਪ੍ਰੀਤ ਜੀ, ਉਹ ਮੈਨੂੰ ਲੈਕਚਰ ਦੇਣ ਲੱਗ ਜਾਂਦੀ ਉਹਦੇ ਮਗਰ ਲੱਗ ਕੇ ਯਾਰ। ਹੁਣ ਮੈਂ ਇਹ ਵੀ ਕੀ ਕਰਾਂ?
ਓਏ ਜਾ ਕਮਲਿਆ, ਪ੍ਰੀਤ, ਪ੍ਰੀਤ ਤਾਂ ਬਹੁਤ ਵੱਡਾ ਤੇਰੇ ਲਈ ਤਿਜੋਰੀ ਹੈ, ਤੇਰੀ ਭੈਣ ਨਹੀਂ ਦਿੰਦੀ, ਪ੍ਰੀਤ ਤੋਂ ਮੰਗ ਲਿਆ ਕਰ। ਲੋਕ ਪਿਆਰ ਪਿੱਛੇ ਜਾਨਾਂ ਦੇ ਦਿੰਦੇ ਨੇ, ਉਹ ਪੈਸੇ ਨਹੀਂ ਦੇ ਸਕਦੀ? ਨਾਲੇ ਉਹਦਾ ਬਾਪ ਵੀ ਗੁੰਜਾਇਸ਼ 'ਚ ਹੈ, ਵਧੀਆ ਥਾਮੋਂ ਆ ਕਹਿੰਦੇ ਉਹ।
ਇਹ ਤਾਂ ਗੱਲ ਹੈਗੀ ਆ ਬਈ, ਵਧੀਆ ਥਾਮੋਂ ਤਾਂ ਹੈਗੀ ਆ।
ਓਏ ਉਹਨੂੰ ਕੋਈ ਫਰਕ ਨਹੀਂ ਪੈਂਦਾ 2-4 ਲੱਖ ਨਾਲ, ਕਢਵਾ ਲੈ ਮਿੱਠੀਆਂ ਮਾਰ ਕੇ, ਆਪਣਾ ਸਾਲ ਦਾ ਕੰਮ ਬਣ ਜੂ।
ਅੱਛਾ ਬਾਈ।
ਔਰ?
ਸਾਲ ਮਿਲੂਗਾ ਆਪਾਂ ਨੂੰ ਨਸ਼ਾ ਫਿਰ?
ਉਹ ਸਾਲ ਨਹੀਂ, 6 ਮਹੀਨੇ ਤਾਂ ਕਿਤੇ ਨਹੀਂ ਗਏ।
6 ਮਹੀਨੇ ਤਾਂ ਫਿਰ ਨਜ਼ਾਰੇ ਆਉਣਗੇ।
6 ਮਹੀਨਿਆਂ ਨੂੰ ਪ੍ਰੀਤ ਦਾ ਬਾਪ ਫੇਰ ਭੁੱਲ ਜੂ ਵੀ ਆ ਇੰਨੇ ਕੁ ਪੈਸੇ ਕਿੱਧਰ ਗਏ ਤੇ, ਫੇਰ ਕਢਾ ਲਈਂ।
ਚੱਲ ਕਰਦਾ ਗੱਲ ਹੋਰ ਉਹਦੇ ਨਾਲ ਮੈਂ, ਕੀ ਕਹਿੰਦੀ ਆ।
ਉਹ ਨਾਲੇ ਮੇਰੀ ਗੱਲ ਸੁਣ, ਆ ਤੇਰੀ ਭੈਣ ਜ਼ਿਆਦਾ ਤੰਗ ਜਿਹਾ ਲੱਗ ਗਈ ਕਰਨ, ਮੈਨੂੰ ਵੀ ਕਹਿੰਦੀ ਸੀਗੀ ਇੱਕ ਦਿਨ, ਕਹਿੰਦੀ ਮੇਰੇ ਭਾਈ ਤੋਂ ਦੂਰ ਰਿਹਾ ਕਰ।
ਅੱਛਾ ਬਾਈ, ਤੇਰੇ ਕੋਲ ਕਦੋਂ ਆ ਗਈ ਉਹ?
ਮੈਨੂੰ ਨਹੀਂ ਪਤਾ ਕਿਵੇਂ ਆਈ ਹੈ, ਉੱਥੇ ਬੈਠਾ ਸੀਗਾ ਮੈਂ ਟੋਭੇ ਲਵੇ ਆਪਣੇ, ਉਹ ਤਾਂ ਸਿੱਧੇ ਆ ਕੇ ਗਲੇ ਪੈ ਗਈ ਮੇਰੇ।
ਉਹ ਬਾਈ, ਉਹੀ ਤਾਂ ਕਹਿਣਾ, ਹੁਣ ਇਹਦਾ ਤੰਗ ਕਰ ਮਾਰਿਆ, ਕਿਤੇ ਆਉਣ ਜਾਣ ਹੀ ਨਹੀਂ ਦਿੰਦੀ ਮੈਨੂੰ। ਹੁਣ ਤੇਰੇ ਕੋਲ ਵੀ ਮਸਾਂ ਚੋਰੀਓਂ ਆਇਆਗਾ ਮੈਂ।
ਉਹਦਾ ਹੀਲਾ ਕਰ ਦੇ, ਉਹਨੂੰ ਸਮਝਾ ਕੇ ਰੱਖਿਆ ਕਰ ਮਾੜਾ ਜਿਹਾ ਤਾੜ ਕੇ ਕਿ ਆਹ ਗੱਲਾਂ ਨਹੀਂ ਚੱਲਦੀਆਂ, ਮਰਦਾਂ ਦੀਆਂ ਯਾਰੀਆਂ ਹੁੰਦੀਆਂ ਨਾ ਜਿਹੜੀਆਂ, ਉਹ ਐਵੇਂ ਨਹੀਂ ਪੁੱਗਦੀਆਂ। ਉਹ ਤਾਂ ਜਨਾਨੀ ਵਾਲੀ ਕਰੀ ਜਾਂਦੀ ਆ ਯਾਰ, ਮੈਨੂੰ ਧਮਕਾਉਣ ਲੱਗ ਗਈ ਦੱਸ।
ਉਹ ਮੈਂ ਕਿਹਾ ਸੀ ਬਾਈ ਉਹਨੂੰ ਵੀ ਉਹ ਮੇਰਾ ਬਾਈ ਆ, ਉਹਦੇ ਬਾਰੇ ਨਹੀਂ ਮੈਂ ਕੁਝ ਸੁਣ ਸਕਦਾ। ਫਿਰ ਉਹਨੇ ਮੈਨੂੰ ਕਹਿੰਦੀ, ਅਸੀਂ ਤੈਨੂੰ ਘਰੋਂ ਕੱਢ ਦੂੰਗੀ ਯਾਰ, ਕਹਿੰਦੀ ਫਿਰ ਆਪਦੇ ਬਾਈ ਕੋਲ ਹੀ ਰਹਿ ਤੂੰ।
ਘਰੋਂ ਕਿਵੇਂ ਕੱਢ ਦੂਗੀ? ਘਰ-ਬਾਰ 'ਚ ਜ਼ਮੀਨ ਜਾਇਦਾਦ 'ਚ ਤੇਰਾ ਵੀ ਅੱਧਾ ਹੈ, ਤੈਨੂੰ ਕਿਵੇਂ ਕੱਢ ਦੂਗੀ?
ਅੱਧ ਕਾਹਨੂੰ, ਪੂਰਾ ਹੀ ਮੇਰਾ ਹੈ। ਅੱਧ ਕਾਹਨੂੰ?
ਇਹ ਤਾਂ ਗੱਲ ਹੈਗੀ ਆ, ਉਹ ਤਾਂ ਵਿਆਹ ਕੇ ਤੋਰ ਦਿੰਦੇ ਨੇ ਲੋਕ ਕੁੜੀਆਂ ਨੂੰ ਤਾਂ, ਬਾਅਦ 'ਚੋਂ ਕੁੜੀਆਂ ਦਾ ਕੀ ਰਹਿੰਦਾ ਘਰਾਂ 'ਚ?
ਮੈਨੂੰ ਲੱਗਦਾ ਮੈਨੂੰ ਵੀ ਫਾਹਾ ਜਿਹਾ ਵੱਢਣਾ ਹੀ ਪਊ ਇਹਦਾ ਵਿਆਹ ਵਾਲਾ ਫਿਰ, ਐ ਨਹੀਂ ਕੰਮ ਲੋਟ ਆਉਂਦਾ।
ਉਹ ਨਹੀਂ ਨਹੀਂ, ਹਾਲੇ ਉਹਦਾ ਵਿਆਹ ਵੂਹ ਕਾਹਨੂੰ ਕਰਨਾ?
ਕਰ ਦਿੰਨੇ ਆ, ਸਾਰਾ ਕੁਝ ਆਪਣੇ ਕੋਲੇ ਆ ਜੂ ਫਿਰ। ਨਸ਼ਾ ਆਪਣੇ ਕੋਲ ਪੂਰਾ ਫੁੱਲ ਹੋ ਜੂ।
ਮੇਰੇ ਨਾਲ ਹੀ ਮੇਰੇ ਨਾਲ ਹੀ ਕਰ ਦੇ।
ਕੀ ਬਾਈ?
ਉਹ ਕੁਛ ਨਹੀਂ, ਮੈਂ ਤਾਂ ਇਹ ਕਹਿਣਾ, ਕੋਈ ਨਹੀਂ, ਚਲੋ ਤਾਂ ਦੇਖੀ ਜਾਊਗੀ।
ਸੌਰੀ ਦੀਦੀ, ਮੈਂ ਸਵੇਰੇ ਤੁਹਾਡੇ ਫੋਨ ਦਾ ਜਵਾਬ ਨਹੀਂ ਦੇ ਸਕੀ। ਮੰਮੀ ਹੋਰੇ ਸਾਰੇ ਕੋਲ ਸੀਗੇ, ਮੈਂ ਤਾਂ ਹੀ ਹੁਣ ਭੱਜੀ ਭੱਜੀ ਆਈ ਤੁਹਾਡੇ ਕੋਲੇ।
ਤੇਰੇ ਨਾਲ ਤਾਂ ਕਿਸੇ ਚੀਜ਼ ਦਾ ਗੁੱਸਾ ਹੀ ਨਹੀਂ ਹੈ, ਮੈਨੂੰ ਤਾਂ ਬਸ ਟੈਨਸ਼ਨ ਹੀ ਕੁਝ ਹੋਰ ਖਾਈ ਜਾ ਰਹੀ ਹੈ।
ਕੀ ਹੋ ਗਿਆ ਜੱਸੀ ਦੀਦੀ?
ਪ੍ਰੀਤ, ਸਮਝ ਨਹੀਂ ਆ ਰਹੀ ਤੈਨੂੰ ਕਿਵੇਂ ਦੱਸਾਂ। ਮੈਂ ਜੱਗੀ ਨੂੰ ਮਿਲ ਕੇ ਆਈ ਹਾਂ।
ਜੱਗੀ? ਉਹੀ ਜੱਗੀ?
ਹੋਰ ਕੀ ਕਰਦੀ, ਤੇਰੇ ਸਾਹਮਣੇ ਦੀਪ ਦਾ ਹਾਲ ਤਾਂ ਦੇਖ ਕੀ ਹੋ ਰਿਹਾ। ਮੈਨੂੰ ਐ ਸੀ ਕਿ ਚੱਲ ਮੈਂ ਉਹਨੂੰ ਇੱਕ ਵਾਰ ਸਮਝਾ ਦਿੰਨੀ ਆ ਕਿ ਮੇਰੇ ਭਰਾ ਤੋਂ ਦੂਰ ਰਹਿ।
ਫਿਰ?
ਪਰ ਨਹੀਂ, ਜਿਸ ਚੀਜ਼ ਦਾ ਡਰ ਹੈ ਨਾ, ਉਹੀ ਹੋ ਗਿਆ। ਉਹ ਤਾਂ ਉਲਟ ਮੈਨੂੰ ਚੈਲੰਜ ਦੇ ਰਿਹਾ ਕਿ ਜੋ ਕਰਨਾ ਹੈ ਕਰ, ਮੈਂ ਤਾਂ ਬਸ ਐਂ ਹੀ ਚੱਲੂੰਗਾ। ਉਹੀ ਤਾਂ ਮੈਨੂੰ ਟੈਨਸ਼ਨ ਖਾਈ ਜਾ ਰਹੀ ਹੈ ਕਿ ਮੇਰੇ ਨਾਲ ਜੋ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ, ਬਟ ਮੇਰਾ ਭਰਾ, ਤੈਨੂੰ ਤਾਂ ਪਤਾ ਹੈ ਪ੍ਰੀਤ, ਮੰਮੀ ਡੈਡੀ ਤੋਂ ਬਾਅਦ ਮੇਰਾ ਭਰਾ ਹੀ ਮੇਰਾ ਸਾਰਾ ਕੁਝ ਹੈ, ਤੇ ਜੇ ਉਹ ਵੀ ਇਹ ਨਸ਼ਿਆਂ ਦੇ ਹੱਥਾਂ 'ਚ ਰੁਲ ਗਿਆ, ਮੈਂ ਕਿੱਥੇ ਜਾਊਂਗੀ?
ਜੱਸੀ ਦੀਦੀ, ਤੁਸੀਂ ਰੋ ਨਾ, ਤੁਹਾਨੂੰ ਦੇਖ ਕੇ ਤਾਂ ਮੈਨੂੰ ਹੌਸਲਾ ਆਉਂਦਾ, ਤੁਸੀਂ ਤਾਂ ਆਪ ਹੀ ਟੁੱਟੀ ਜਾਂਦੇ ਹੋ। ਤੁਸੀਂ ਰੋ ਨਾ, ਦੇਖੋ, ਕੋਈ ਨਹੀਂ, ਆਪਾਂ ਕੋਈ ਨਾ ਕੋਈ ਹੀਲਾ ਕਰ ਲਾਂਗੇ। ਨਾਲੇ ਐਡਾ ਕੀ ਜੱਗੀ ਗੈਂਗਸਟਰ ਹੈ ਕੋਈ? ਕੋਈ ਨਹੀਂ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਮੈਂ ਕਰਾਂ ਜੱਗੀ ਨਾਲ ਗੱਲ?
ਨਹੀਂ ਨਹੀਂ ਨਹੀਂ, ਤੂੰ ਛੋਟੀ ਹੈ, ਤੂੰ ਬਿਲਕੁਲ ਉਹਦੀ ਨਜ਼ਰਾਂ 'ਚ ਨਾ ਆ। ਮੈਂ ਨਹੀਂ ਚਾਹੁੰਦੀ ਕਿ ਦੀਪ ਦੇ ਨਾਲ ਨਾਲ ਉਹ ਤੈਨੂੰ ਵੀ ਕੋਈ ਨੁਕਸਾਨ ਪਹੁੰਚਾਵੇ। ਤੂੰ ਮੇਰੇ ਨਾਲ ਹੈ, ਮੈਨੂੰ ਇਹੀ ਬਹੁਤ ਹੌਸਲਾ ਹੈ। ਬਸ ਆਪਾਂ ਕਿਸੇ ਤਰ੍ਹਾਂ ਨਾ ਕਰਕੇ ਦੀਪ ਨੂੰ ਬਸ ਉਹਦੇ ਚੰਗੁਲ ਤੋਂ ਬਚਾਈਏ।
ਸੱਚੀ ਦੱਸਾਂ ਦੀਦੀ, ਮੈਂ ਤਾਂ ਦੀਪ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨੂੰ ਤਾਂ ਐਂ ਲੱਗਦਾ ਵੀ ਮੈਂ ਉਹਦੇ ਫਾਇਦੇ ਲਈ ਨਹੀਂ ਗੱਲ ਕਰ ਰਹੀ, ਉਲਟਾ ਮੈਂ ਤਾਂ ਉਹਨੂੰ ਲੈਕਚਰ ਦੇ ਰਹੀ ਹਾਂ।
ਤੂੰ ਵੀ ਕਮਲੀ ਹੈ। ਨਸ਼ੇੜੀ ਬੰਦੇ ਨੂੰ ਸਭ ਤੋਂ ਵੱਡਾ ਫਾਇਦਾ ਬਸ ਇਹ ਲੱਗਦਾ ਹੈ ਜਿੱਥੋਂ ਉਹਨੂੰ ਨਸ਼ਾ ਮਿਲ ਰਿਹਾ। ਔਰ ਇਸ ਟਾਈਮ ਅਸੀਂ ਵੀ ਉਹਦੇ ਲਈ ਬੇਗਾਨੇ ਆ, ਉਹਨੂੰ ਤਾਂ ਬਸ ਜੱਗੀ ਸਕਾ ਲੱਗਦਾ ਹੋਣਾ।
ਕਿਵੇਂ ਮੈਂ ਕਿਵੇਂ ਉਹਨੂੰ ਸਮਝਾਵਾਂ? ਨਾਲੇ ਨਾ ਮੇਰੀ ਗੱਲ ਸੁਣ, ਉਹਦੇ ਆਂਦੇ ਜਾਂਦੇ ਦੀ ਖਬਰ ਰੱਖਿਆ ਕਰ ਔਰ ਮੈਨੂੰ ਪੈਰ ਪੈਰ ਦੀ ਖਬਰ ਦਿਆ ਕਰ। ਹੁਣ ਕਿੱਥੇ ਹੈ ਦੀਪ? ਸੁੱਤਾ ਪਿਆ?
ਨਾ, ਮੈਂ ਆਈ ਸੀ, ਮੈਂ ਆ ਕੇ ਉਹ ਕਮਰੇ 'ਚ ਦੇਖਿਆ ਤੇ ਉਧਰ ਤਾਂ ਕੋਈ ਨਹੀਂ ਸੀ। ਮੈਂ ਪਹਿਲਾਂ ਦੀਪ ਨੂੰ ਹੀ ਮਿਲਦੀ ਸੀਗੀ, ਫਿਰ ਜਦੋਂ ਮੈਂ ਦੇਖਿਆ ਦੀਪ ਹੈ ਨਹੀਂ, ਫਿਰ ਮੈਂ ਤੁਹਾਡੇ ਕੋਲ ਆ ਗਈ ਤੇ ਮੈਨੂੰ ਐ ਸੀ ਵੀ ਤੁਹਾਨੂੰ ਦੱਸ ਕੇ ਗਿਆ ਹੋਣਾ। ਤੁਹਾਨੂੰ ਪਤਾ ਨਹੀਂ ਕਿੱਥੇ ਆ ਉਹ?
ਇਹੀ ਤਾਂ ਪ੍ਰੋਬਲਮ ਹੈ। ਪਹਿਲਾਂ ਹਰ ਗੱਲ ਪੁੱਛ ਕੇ ਕਰਦਾ ਸੀ, ਹਰ ਗੱਲ ਦੱਸ ਕੇ ਕਰਦਾ ਸੀ। ਹੁਣ ਮੈਨੂੰ ਪਤਾ ਹੀ ਨਹੀਂ। ਹੁਣ ਮੈਨੂੰ ਤੇਰੇ ਤੋਂ ਪਤਾ ਚੱਲ ਰਿਹਾ ਕੋਈ ਘਰ 'ਚ ਵੀ ਨਹੀਂ ਹੈਗਾ।
ਅਸਲ 'ਚ ਨਾ ਜੱਸੀ ਦੀਦੀ, ਜੇ ਆਪਾਂ ਉਹਨੂੰ ਲੜ ਕੇ ਕੋਈ ਚੀਜ਼ ਸਮਝਾਉਂਦੇ ਆ, ਉਹਨੂੰ ਐਂ ਲੱਗਦਾ ਵੀ ਹੁਣੇ ਮੈਨੂੰ ਪਿਆਰ ਨਹੀਂ ਕਰਦੀਆਂ, ਹੁਣੇ ਮੇਰੇ ਨਾਲ ਲੜਦੀਆਂ ਨੇ। ਮਤਲਬ ਉਹ ਗੁੱਸਾ ਹੁੰਦਾ ਉਸ ਚੀਜ਼ ਤੇ।
ਗੁੱਸਾ ਨਹੀਂ, ਨਸ਼ਾ ਸਿਰ ਤੇ ਚੜਿਆ ਪਿਆ, ਚਿੜਚਿੜਾ ਹੋ ਗਿਆ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਦਿਨ ਰਾਤ ਖਾ ਰਹੀ ਹੈ ਉਹਦੀ। ਕੀ ਕਰਾਂ ਮੈਂ, ਕੀ ਕਰਾਂ ਪ੍ਰੀਤ?
ਟੈਨਸ਼ਨ ਤਾਂ ਮੈਨੂੰ ਵੀ ਬਹੁਤ ਹੋਈ ਜਾਂਦੀ। ਦੀਦੀ, ਆਪਾਂ ਕੁਛ ਨਹੀਂ ਕਰ ਸਕਦੇ? ਕੁਛ ਤਾਂ ਹੋਊਗਾ, ਆਪਾਂ ਪੁਲਿਸ ਕੰਪਲੇਂਟ ਕਰ ਦਿੰਨੇ ਆ।
ਨਹੀਂ ਨਹੀਂ ਨਹੀਂ, ਪੁਲਿਸ ਨਹੀਂ। ਮੈਂ ਨਹੀਂ ਚਾਹੁੰਦੀ ਮੈਂ ਪੁਲਿਸ ਦੇ ਚੱਕਰਾਂ 'ਚ ਪਵਾਂ। ਔਰ ਤੈਨੂੰ ਪਤਾ ਹੈ, ਪੁਲਿਸ ਨੇ ਤਾਂ ਸਭ ਤੋਂ ਪਹਿਲਾਂ ਫੜਨਾ ਹੀ ਦੀਪ ਨੂੰ ਹੈ। ਜੱਗੀ ਨੇ ਤਾਂ ਫਿਰ ਕਿਸੇ ਨਾ ਕਿਸੇ ਬਹਾਨੇ ਨਿਕਲ ਜਾਣਾ। ਮੈਂ ਨਹੀਂ ਚਾਹੁੰਦੀ। ਔਰ ਤੈਨੂੰ ਪਤਾ ਹੈ, ਇੱਕ ਵਾਰ ਦੀਪ ਜੇ ਜੇਲ੍ਹ 'ਚ ਚਲਾ ਗਿਆ ਨਾ, ਸਾਰੀ ਉਮਰ ਲੱਗ ਜਾਣੀ ਉਹਨੂੰ ਬਾਹਰ ਕੱਢਦੇ ਨੂੰ, ਉਹਨੇ ਨਹੀਂ ਨਿਕਲਣਾ।
ਜੱਸੀ ਦੀਦੀ, ਚੁੱਪ ਕਰ ਜਾਓ, ਮੈਂ ਸਮਝਦੀ ਹਾਂ। ਨਾਲੇ ਉਹਦਾ ਸਰਕਾਰੀ ਜੌਬ ਦਾ ਸੁਪਨਾ ਸਭ ਰੁੱਲ ਜੂਗਾ। ਹੇ ਪਰਮਾਤਮਾ।
ਨੌਕਰੀ, ਮੈਨੂੰ ਤਾਂ ਲੱਗਦਾ ਉਹਦੀ ਜ਼ਿੰਦਗੀ ਰੁਲਦੀ ਪਈ ਹੈ। ਮੈਂ ਕਿਵੇਂ ਆਪਣੇ ਭਰਾ ਦੀ ਜ਼ਿੰਦਗੀ ਬਚਾਵਾਂ, ਮੈਨੂੰ ਸਮਝ ਹੀ ਨਹੀਂ ਆ ਰਹੀ।
ਦੀਦੀ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੋ ਜਾਊਗਾ। ਮੈਂ ਦੇਖ ਕੇ ਆਵਾਂ ਦੀਪ ਨੂੰ ਕਿੱਥੇ ਆ।
ਜਾ ਦੇਖ ਔਰ ਮੈਨੂੰ ਦੱਸੀ ਨਾਲ ਦੀ ਨਾਲ।
ਤੁਸੀਂ ਫੋਨ ਰੱਖਿਓ ਆਪਦੇ ਹੱਥ 'ਚ, ਮੈਂ ਤੁਹਾਨੂੰ ਫੋਨ ਕਰਦੀ ਹਾਂ।
ਠੀਕ ਹੈ।
ਠੀਕ ਹੈ।
ਔਰ ਮੇਰੀ ਗੱਲ ਸੁਣ, ਜੇ ਤੂੰ ਜੱਗੀ ਦੇ ਨਜ਼ਰਾਂ ਚ ਆਈ ਨਾ, ਬਸ ਬਚ ਜੀ, ਮੁੜ ਜੀ, ਠੀਕ ਹੈ? ਤੂੰ ਉਹਦੀ ਨਜ਼ਰਾਂ ਚ ਨਾ ਆਈ। ਬਹੁਤ ਘਟੀਆ ਇਨਸਾਨ ਹੈ ਉਹ, ਮੈਨੂੰ ਪਤਾ ਹੈ ਨਾ, ਮੇਰਾ ਵਾਹ ਪਿਆ ਉਹਦੇ ਨਾਲ। ਉਹਦੇ ਨਾਲ ਮੈਂ ਹੀ ਨਜਿੱਠੂ ਕਿਵੇਂ ਤਿਵੇਂ ਕਰਕੇ। ਬਸ ਤੂੰ ਆਪਣਾ ਧਿਆਨ ਰੱਖੀ।
ਠੀਕ ਹੈ ਦੀਦੀ, ਤੁਸੀਂ ਵੀ ਆਪਣਾ ਧਿਆਨ ਰੱਖਿਓ। ਜੇ ਦੀਪ ਘਰੇ ਆਇਆ ਤਾਂ ਮੈਨੂੰ ਫੋਨ ਕਰ ਦਿਓ, ਨਹੀਂ ਮੈਂ ਦੇਖਦੀ ਹਾਂ ਉਹਨੂੰ।
ਠੀਕ।
ਪਲੀਜ਼ ਦੀਦੀ, ਹੌਸਲਾ ਨਾ ਹਾਰੋ, ਸਭ ਠੀਕ ਹੋ ਜਾਊਗਾ।
ਨਹੀਂ ਨਹੀਂ, ਹੌਸਲਾ ਹਾਰ ਕੇ ਤਾਂ ਕੰਮ ਸਰਨਾ ਵੀ ਨਹੀਂ। ਕੋਈ ਨਹੀਂ, ਸੋਚਦੀ ਆ ਮੈਂ ਕੁਝ। ਜੱਗੀ ਨੂੰ ਤਾਂ ਅੜਿੱਕੇ ਮੈਂ ਆਪਣੇ ਲਾ ਹੀ ਲੂੰਗੀ। ਐ ਤਾਂ ਨਹੀਂ ਮੈਂ ਉਹਨੂੰ ਆਪਣੇ ਭਰਾ ਦੀ ਜ਼ਿੰਦਗੀ ਬਰਬਾਦ ਕਰਨ ਦਿੰਦੀ।
ਚਲੋ ਠੀਕ ਹੈ, ਮੈਂ ਦੇਖਦੀ ਹਾਂ ਦੀਪ ਨੂੰ।
ਦੀਪ, ਆ ਜਾ ਵਾਪਸ, ਨਾ ਪੈ ਇੰਨਾ ਗਲਤ ਰਾਹ ਤੇ, ਆ ਜਾ ਵਾਪਸ।
ਦੀਪ, ਜੱਸੀ ਦੀਦੀ, ਦੀਪ ਧਿਆਨ ਨਾਲ।
ਕੀ ਹੋ ਗਿਆ ਇਹਨੂੰ? ਇਹ ਅਕਲ ਤਾਂ ਤੇਰੇ ਨਾ ਗਿੱਟੇ 'ਚ ਹੀ ਜਾਈ ਜਾਂਦੀ ਹੈ ਦਿਨ ਪਰ ਦਿਨ।
ਜੱਸੀ ਦੀਦੀ।
ਇਹਨੇ ਤੈਨੂੰ ਧੱਕਾ ਕਿਵੇਂ ਮਾਰਿਆ? ਇੱਧਰ ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਹੈ, ਜੇ ਸਿਰ ਤੇ ਮਾਪਿਓ ਨਹੀਂ ਹੈਗੇ ਤੇ ਤੂੰ ਜੋ ਮਰਜ਼ੀ ਕਰੀ ਜਾਏਗਾ?
ਇੱਥੇ ਜੋ ਵੀ, ਸੁਣ ਮੇਰੀ ਗੱਲ, ਇਸ ਘਰ 'ਚ ਜੇ ਰਹਿਣਾ ਹੈ ਨਾ, ਤੈਨੂੰ ਮੇਰੇ ਅਕੋਰਡਿੰਗ ਰਹਿਣਾ ਪਊਗਾ। ਸੁਣਿਆ ਕਿ ਨਹੀਂ ਤੈਨੂੰ?
ਦੀਦੀ।
ਹੋਸ਼ 'ਚ ਹੈ ਕਿ ਨਹੀਂ?
ਇਹਨੂੰ ਕੋਈ ਹੋਸ਼ ਨਹੀਂ ਹੈਗਾ, ਸੜਕ ਤੇ ਡਿੱਗਿਆ ਪਿਆ ਸੀ ਇਹ।
ਦੀਪ, ਦੀਪ, ਮੇਰੇ ਨਾਲ ਗੱਲ ਕਰ, ਮੇਰੀ ਗੱਲ ਸੁਣ। ਅੱਜ ਤੋਂ ਬਾਅਦ ਇਸ ਘਰ ਤੋਂ ਬਾਹਰ ਜਾਣ ਤੋਂ ਪਹਿਲਾਂ ਤੂੰ ਪਹਿਲਾਂ ਮੇਰੀ ਇਜਾਜ਼ਤ ਲਏਗਾ। ਸੁਣਿਆ ਕਿ ਨਹੀਂ ਤੈਨੂੰ? ਇੱਧਰ ਅੱਖਾਂ ਖੋਲ, ਜਵਾਬ ਦੇ ਮੈਨੂੰ।
ਦੀਪ। ਦੀਦੀ, ਇਹਨੂੰ ਅੰਦਰ ਲੈ ਕੇ ਚੱਲਦੇ ਆ, ਇਹ ਖੜਨ ਦੀ ਹਾਲਤ 'ਚ ਨਹੀਂ ਹੈਗਾ। ਚਲੋ।
ਪ੍ਰੀਤ, ਧਿਆਨ ਨਾਲ।
ਦੀਪ।
ਦੀਪ, ਤੈਨੂੰ ਮੇਰੀ ਸਹੁੰ ਹੈ, ਜੇ ਅੱਜ ਤੋਂ ਬਾਅਦ, ਅੱਜ ਤੋਂ ਬਾਅਦ, ਸੱਚੀ, ਜੇ ਅੱਜ ਤੋਂ ਬਾਅਦ ਤੂੰ ਮੇਰੇ ਤੋਂ ਪੁੱਛੇ ਬਿਨਾਂ ਇਸ ਘਰ ਤੋਂ ਬਾਹਰ ਗਿਆ ਨਾ, ਔਰ ਜੇ ਤੂੰ ਉਸ ਇਨਸਾਨ ਨੂੰ ਮਿਲਿਆ, ਤਾਂ ਮੇਰੇ ਮਰੇ ਦਾ ਮੂੰਹ ਦੇਖੇਗਾ। ਬੋਲ ਮੈਨੂੰ, ਨਹੀਂ ਜਾਏਂਗਾ ਨਾ ਉਹਦੇ ਕੋਲ? ਪ੍ਰੀਤ, ਪ੍ਰੀਤ, ਧਿਆਨ ਨਾਲ। ਦੀਪ, ਹੋਸ਼ 'ਚ ਆ ਦੀਪ।
ਇੱਥੇ ਬਿਠਾਓ ਇਹਨੂੰ। ਦੀਪ, ਉੱਠ ਜਾ ਦੀਪ। ਜੱਸੀ ਦੀਦੀ, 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 ਜੱਸੀ ਦੀਦੀ, ਜੱਸੀ ਦੀਦੀ, ਖੜੇ ਹੋ।
ਮੇਰਾ ਭਰਾ, ਕੋਈ ਫਾਇਦਾ ਨਹੀਂ ਇਹਦਾ ਹੱਥ ਮਲਣ ਦਾ। ਮੇਰੇ ਭਰਾ ਦੀ ਹਾਲਤ ਦੇਖ ਕੀ ਹੋ ਗਈ ਹੈ।
ਜੱਸੀ ਦੀਦੀ, ਖੜੇ ਤਾਂ ਹੋ, ਐ ਰੋ ਕੇ ਬਣੂ? ਬੈਠੋ ਇੱਥੇ।
ਤੈਨੂੰ ਪਤਾ, ਮੇਰਾ ਭਰਾ ਮੇਰੀ ਸਾਰੀ ਦੁਨੀਆ, ਛੋਟਾ ਬੱਚਿਆਂ ਵਾਂਗ ਪਾਲਿਆ ਇਹਨੂੰ, ਬੱਚਿਆਂ ਵਾਂਗ। ਔਰ ਅੱਜ ਪਹਿਲੀ ਵਾਰ, ਪਹਿਲੀ ਵਾਰ ਮੈਂ ਇਹਦੇ ਤੇ ਹੱਥ ਚੱਕਿਆ, ਪਹਿਲੀ ਵਾਰ। ਕੀ ਹਾਲਾਤ ਆ ਗਏ ਨੇ ਇਸ ਘਰ ਦੇ। ਪਲੀਜ਼ ਮੇਰੇ ਭਰਾ ਨੂੰ ਬਚਾ ਲਾ, ਮੇਰੇ ਭਰਾ ਨੂੰ ਬਚਾ ਲਾ। ਜੱਗੀ, ਮੈਂ ਸੱਚੀ, ਮੈਂ ਉਸ ਬੰਦੇ ਨੂੰ ਮਾਰ ਦੂੰਗੀ। ਪਤਾ ਨਹੀਂ ਮੈਂ ਕੀ ਕਰੂੰਗੀ। ਮੈਨੂੰ ਮੇਰਾ ਭਰਾ ਸਹੀ ਚਾਹੀਦਾ, ਮੈਨੂੰ ਮੇਰਾ ਭਰਾ ਸਹੀ ਚਾਹੀਦਾ।
ਦੀਦੀ, ਦੀਦੀ, ਸ਼ਾਂਤ, ਸ਼ਾਂਤ ਦੀਦੀ, ਸਭ ਸਹੀ ਹੋ ਜੂ। ਮੈਂ ਹੈਗੀ ਆ ਨਾ, ਮੈਂ ਹਾਂ ਦੀਪ ਕੋਲੇ।
ਹਾਲਤ ਦੇਖ ਤੂੰ ਉਹਦੀ, ਕਿਵੇਂ ਸਹੀ ਹੋਊਗਾ ਹਾਲਤ? ਉਹਨੂੰ ਇਹ ਵੀ ਨਹੀਂ ਪਤਾ ਉਹਨੇ ਤੈਨੂੰ ਧੱਕਾ ਮਾਰਿਆ, ਉਹਦੀ ਭੈਣ ਉਹਦੇ ਨਾਲ ਗੱਲ ਕਰ ਰਹੀ ਹੈ, ਉਹਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ। ਕੀ ਸਹੀ ਹੋਊਗਾ? ਕੁਝ ਨਹੀਂ ਸਹੀ ਹੋਣਾ। ਸਭ ਕੁਝ ਬਰਬਾਦ ਹੋ ਗਿਆ, ਕੁਝ ਨਹੀਂ ਸਹੀ ਹੋਣਾ। ਜੱਗੀ, ਤੈਨੂੰ ਤਾਂ ਨਹੀਂ ਮੈਂ ਛੱਡੂੰਗੀ। ਦੇਖੀਂ ਤੇਰਾ ਮੈਂ ਹਾਲ ਕੀ ਕਰਦੀ ਆਂ।
ਹੁਣ ਮੈਂ ਕੀ ਕਰਾਂ? ਬਾਈ ਨੇ ਕਿਹਾ ਸੀਗਾ ਵੀ ਉਹਨੂੰ ਪੁੱਛ ਪ੍ਰੀਤ ਨੂੰ, ਉਹ ਕਰੂ ਕੋਈ ਨਾ ਕੋਈ ਹੱਲ। ਉਹਨੂੰ ਲਾਉਣਾ ਫੋਨ।
ਹੈਲੋ ਹੈਲੋ ਪ੍ਰੀਤਾ, ਘਰੇ ਹੀ ਮਾੜਾ ਜਿਹਾ। ਹਾਂ, ਗੱਲ ਜਲਦੀ ਆ, ਗੱਲ ਕਰਨੀ। ਆ ਗਈ ਪ੍ਰੀਤ ਤੂੰ? ਦੀਦੀ ਨੇ ਆਉਣ ਦਿੱਤਾ ਤੈਨੂੰ?
ਹਾਂ, ਦੀਦੀ ਨੇ ਕੀ ਕਹਿਣਾ ਸੀ?
ਉਹ ਯਾਰ, ਮੈਨੂੰ ਤਾਂ ਘਰੋਂ ਜਾਣਾ ਬਾਹਰ ਉਹ ਕਰ ਰੱਖਿਆ ਯਾਰ, ਮੈਨੂੰ ਤਾਂ ਘਰੋਂ ਨਹੀਂ ਬਾਹਰ ਜਾਣ ਦਿੰਦੀ ਉਹ।
ਦੀਪ, ਉਹ ਜੋ ਵੀ ਕਰ ਰਹੇ ਨੇ ਨਾ, ਤੇਰੇ ਚੰਗੇ ਲਈ ਕਰ ਰਹੇ ਨੇ, ਤੂੰ ਉਹਨਾਂ ਨੂੰ ਗਲਤ ਨਾ ਸਮਝ।
ਯਾਰ ਮੈਂ ਤੈਨੂੰ ਕੀ ਦੱਸਾਂ, ਮੈਂ ਇਹ ਚੀਜ਼ ਚੋਂ ਨਿਕਲਣਾ ਚਾਹੁੰਦਾ। ਮੇਰੀ ਪਹਿਲਾਂ ਹੀ ਬਹੁਤ ਬੇਇੱਜ਼ਤੀ ਹੋ ਗਈ ਉਹਦੇ ਜਿਹਦੇ ਮੇਰੇ ਥੱਪੜ ਵੱਜਿਆ ਨਾ, ਮੈਨੂੰ ਹੀ ਪਤਾ ਮੇਰੇ ਅੰਦਰੋਂ ਰੂਹ ਕੰਬ ਗਈ ਸੀ। ਮੇਰੀ ਭੈਣ ਨੇ ਪਹਿਲੀ ਵਾਰ ਮੇਰੇ ਥੱਪੜ ਮਾਰਿਆ।
ਹਾਂ, ਤੂੰ ਤਾਂ ਨਸ਼ੇ 'ਚ ਸੀਗਾ। ਸੱਚੀ ਦੱਸਾਂ, ਜੱਸੀ ਦੀਦੀ ਵਿਚਾਰੇ ਇੰਨਾ ਰੋਏ, ਇੰਨਾ ਰੋਏ, ਉਹਨਾਂ ਨੂੰ ਦੇਖ ਕੇ ਤਾਂ ਮੇਰਾ ਵੀ ਦਿਲ ਪਚੀਸ ਗਿਆ। ਮੈਂ ਕਿਹਾ ਕਿੰਨਾ ਕਰਦੇ ਨੇ ਉਹ ਤੇਰਾ, ਪਤਾ ਉਹਨਾਂ ਨੂੰ ਕਿੰਨਾ ਬੁਰਾ ਲੱਗਿਆ ਤੇਰੇ ਤੇ ਹੱਥ ਚੱਕ ਕੇ, ਤੇ ਤੈਨੂੰ ਤਾਂ ਸੁਰਤ ਵੀ ਨਹੀਂ ਸੀ, ਤੂੰ ਮੈਨੂੰ ਵੀ ਧੱਕਾ ਮਾਰਿਆ।
ਉਹੀ ਤਾਂ ਯਾਰ, ਮੈਂ ਦਲਦਲ ਚੋਂ ਨਿਕਲਣਾ ਚਾਹੁੰਦਾ ਯਾਰ। ਮੈਨੂੰ ਪਤਾ ਸਿਰਫ ਤੂੰ ਹੀ ਮੈਨੂੰ ਕੱਢ ਸਕਦੀ ਹੈ ਇਹ ਚੀਜ਼ ਚੋਂ। ਮੈਨੂੰ ਕੱਢ ਦੇ ਯਾਰ, ਮੈਂ ਨਸ਼ੇ ਛੱਡਣਾ ਚਾਹੁੰਦਾ, ਮੈਂ ਇੱਕ ਨਵੀਂ ਜ਼ਿੰਦਗੀ ਜਿਉਣਾ ਚਾਹੁੰਦਾ, ਮੈਨੂੰ ਕੱਢ ਦੇ ਯਾਰ।
ਸੱਚੀ? ਸੱਚੀ ਦੀਪ, ਤੂੰ ਸੱਚੀ ਛੱਡਣਾ ਚਾਹੁੰਦਾ ਨਸ਼ਾ?
ਹਾਂ, ਸੱਚੀ ਛੱਡਣਾ ਚਾਹੁੰਦਾ ਯਾਰ ਮੈਂ।
ਇਹ ਗੱਲ ਸੁਣ ਕੇ ਤਾਂ ਦੀਦੀ ਬਹੁਤ ਖੁਸ਼ ਹੋਣਗੇ, ਮੈਨੂੰ ਤਾਂ ਯਕੀਨ ਨਹੀਂ ਆਉਂਦਾ। ਪਰ ਦੀਪ, ਫਿਰ ਮੈਂ ਇਹਦੇ 'ਚ ਤੇਰੀ ਕੀ ਮਦਦ ਕਰ ਸਕਦੀ ਹਾਂ?
ਮੈਂ ਦੀਦੀ ਤੋਂ ਵੀ ਮੰਗੇ ਸੀਗੇ, ਪਰ ਮੈਂ ਉਹਨਾਂ ਨੂੰ ਦੱਸਿਆ ਨਹੀਂ ਵੀ ਕਾਹਦੇ ਵਾਸਤੇ ਆ। ਮੈਨੂੰ ਨਾ ਆਹ ਨਾਲ ਵਾਲੇ ਪਿੰਡ ਦੇ ਹਸਪਤਾਲ ਵਾਲਿਆਂ ਨੇ ਮੈਨੂੰ ਦੱਸਿਆ ਸੀਗਾ ਵੀ ਤੇਰਾ 2 ਮਹੀਨੇ 'ਚ ਨਸ਼ਾ ਛੁਡਾ ਦਾਂਗੇ ਅਸੀਂ।
ਹਾਂ। ਅੱਛਾ, ਉਹ ਕਿਵੇਂ?
ਉਹ ਦਵਾਈ ਦਿੰਦੇ ਨੇਗੇ, ਉਹ ਸਵੇਰੇ ਸ਼ਾਮ ਲੈਣੀ ਹੁੰਦੀ ਆ। ਗੱਲ ਕਰੋ ਥੋੜ੍ਹੀ ਜਿਹੀ ਮਹਿੰਗੀ ਆ ਯਾਰ, ਮੈਨੂੰ ਥੋੜ੍ਹੇ ਪੈਸੇ ਦੀ ਲੋੜ ਹੈਗੀ।
ਤੇ ਦੀਦੀ ਨੇ ਕੀ ਕਿਹਾ?
ਦੀਦੀ ਨੂੰ ਮੈਂ ਦੱਸਿਆ ਨਹੀਂ ਵੀ ਨਸ਼ੇ ਵਾਸਤੇ ਨੇ ਉਹ, ਪਰ ਦੀਦੀ ਨੂੰ ਤੈਨੂੰ ਪਤਾ ਹੀ ਆ, ਉਹਨਾਂ ਨੇ ਤਾਂ ਇਹੀ ਸੋਚਣਾ ਵੀ ਮੈਂ ਨਸ਼ਾ ਲੈਣ ਜਾਂਦਾ, ਤਾਂ ਹੀ ਕਰਕੇ ਮੈਂ ਤੇਰੇ ਕੋਲ ਗੱਲ ਕੀਤੀ ਆ।
ਹਾਂ, ਗੱਲ ਤਾਂ ਤੇਰੀ ਸਹੀ ਹੈ, ਉਹਨਾਂ ਨੂੰ ਤਾਂ ਹੀ ਲੱਗੂਗਾ ਵੀ ਤੂੰ ਨਸ਼ੇ ਕਰਨ ਲਈ ਲੈ ਰਿਹਾ ਪੈਸੇ। ਉਹ ਆਪਦੀ ਜਗ੍ਹਾ ਸਹੀ ਨੇ, ਅਸਲ 'ਚ ਇਹ ਸਾਰਾ ਕੁਝ ਤੂੰ ਕੀਤਾ ਹੈ, ਤਾਂ ਤੈਨੂੰ ਲੱਗਦਾਗਾ।
ਫਿਰ ਮੈਂ ਨਿਕਲਣਾ ਚਾਹੁੰਦਾ ਹੁਣ ਇਹ ਦਲਦਲ ਚੋਂ, ਮੈਨੂੰ ਪਲੀਜ਼ ਕੱਢ ਦੇ ਯਾਰ, ਤੇਰੀ ਸਹਾਰਾ ਹੁਣ ਮੈਨੂੰ।
ਅੱਛਾ ਦੀਪ, ਫਿਰ ਮੈਂ ਤੇਰੀ ਕੀ ਮਦਦ ਕਰ ਸਕਦੀ ਹਾਂ?
ਮੈਨੂੰ 35,000 ਦੀ ਲੋੜ ਹੈਗੀ। ਉਦੋਂ ਬਾਅਦ ਮੈਂ ਆਪੇ ਕੰਮ ਕਰਕੇ ਫਿਰ ਮੈਂ ਨਾਲ ਦੀ ਨਾਲ ਆਪੇ ਦਵਾਈ ਲਈ ਜਾਊਂਗਾ। ਕੇਰਾਂ ਮੈਨੂੰ ਇਹ ਦਲਦਲ ਚੋਂ ਕੱਢ ਦੇ ਯਾਰ।
35, ਠੀਕ ਹੈ, ਮੈਂ ਤੈਨੂੰ 35,000 ਲਿਆ ਦੂੰਗੀ।
ਕਰ ਦੇਂਗੀ ਨਾ ਪੱਕਾ?
ਹਾਂ, ਤੂੰ ਜਮਾ ਫਿਕਰ ਨਾ ਕਰ, ਪਰ ਤੈਨੂੰ ਪੱਕਾ ਠੀਕ ਤਾਂ ਕਰ ਦੇਣਗੇ ਉਹ?
ਹਾਂ, ਉਹ 2 ਮਹੀਨੇ 'ਚ ਠੀਕ ਕਰ ਦੇਣਗੇ ਬਸ ਮੈਨੂੰ। ਤੂੰ ਜਲਦੀ ਲਿਆ ਦੇ ਮੈਨੂੰ ਪੈਸੇ, ਲਿਆ ਦੇ।
ਹਾਂ, ਲਿਆ ਦੂੰਗੀ ਦੀਪ ਮੈਂ ਤੈਨੂੰ ਪੈਸੇ। ਮੈਂ ਦੀਦੀ ਨੂੰ ਦੱਸਾਂ?
ਨਹੀਂ, ਉਹਨਾਂ ਨੂੰ ਨਹੀਂ ਦੱਸਣਾ, ਮੈਨੂੰ ਸਰਪ੍ਰਾਈਜ਼ ਦੇਵਾਂਗੇ।
ਠੀਕ ਹੈ।
ਕਿੰਨਾ ਖੁਸ਼ ਹੋਣਗੇ ਉਹ ਇੱਕੋਦਮ ਜਦੋਂ ਮੈਂ ਨਸ਼ੇ ਛੱਡ ਤੇ ਆਪਦੇ ਕੰਮ ਤੇ ਜਾਣ ਲੱਗ ਗਿਆ।
ਸਹੀ ਗੱਲ ਹੈ, ਬਹੁਤ ਖੁਸ਼ ਹੋਣਗੇ ਉਹ। ਉਹ ਤਾਂ ਐਂ ਲਾ ਲੈਣਗੇ ਜਿਵੇਂ ਉਹਨਾਂ ਲਈ ਤਾਂ ਰੱਬ ਨੀਚੇ ਉਤਰਿਆ ਆਇਆ ਹੋਵੇ, ਇੰਨੀ ਖੁਸ਼ੀ ਮਨਾਉਣਗੇ। ਸੱਚੀ, ਤੈਨੂੰ ਪਤਾ ਉਹ ਤੇਰਾ ਕਿੰਨਾ ਕਰਦੇ ਨੇ, ਤੈਨੂੰ ਮਾਵਾਂ ਵਾਂਗੂ ਰੱਖਦੀ ਆ ਉਹ, ਤੇ ਤੂੰ ਸੱਚੀ ਘੱਟੋ ਘੱਟ ਉਹਨਾਂ ਲਈ ਤੈਨੂੰ ਆਪਦੇ ਆਪ ਨੂੰ ਬਦਲਣਾ ਚਾਹੀਦਾ।
ਫਿਰ ਬਦਲਣ ਵਾਸਤੇ ਤਾਂ ਮੈਂ ਮੰਗ ਰਿਹਾ ਤੇਥੋਂ ਪੈਸੇ, ਸਾਰਾ ਕੁਝ ਛੱਡ ਦੂੰਗਾ ਮੈਂ। 2 ਮਹੀਨੇ ਕਿਹਾ ਉਹਨਾਂ ਨੇ ਮੈਨੂੰ ਸਿਰਫ।
ਠੀਕ ਆ, ਮੈਂ ਤੇਰੀ ਮਦਦ ਕਰਨ ਲਈ ਤਿਆਰ ਆ। ਦੱਸ ਕਿੱਥੇ ਲੈ ਕੇ ਆਵਾਂ ਪੈਸੇ?
ਪਿੰਡ ਵਾਲੀ ਸੜਕ ਤੇ ਲਿਆ ਦੀ, ਨਹੀਂ ਜੇ ਮੈਨੂੰ ਨਾ ਆਉਣ ਦਿੱਤਾ ਫਿਰ ਤੂੰ ਮੈਨੂੰ ਘਰੇ ਲਿਆ ਦੀ।
ਮੈਂ ਐਂ ਕਰਦੀ ਆ, ਮੈਂ ਦੀਦੀ ਨੂੰ ਹੁਣ ਬਹਾਨਾ ਲਾ ਜੂੰਗੀ ਵੀ ਦੀਪ ਨੂੰ ਨਾ ਟਿਊਸ਼ਨ ਵਾਲੀ ਮੈਡਮ ਨੇ ਬੁਲਾਇਆ ਤੇ ਅਰਜੈਂਟ ਕੰਮ ਆ ਕੋਈ, ਸਾਈਨ ਵਗੈਰਾ ਕਰਵਾਉਣੇ, ਤੁਸੀਂ ਇਹਨੂੰ 15-20 ਮਿੰਟ ਲਈ ਭੇਜ ਦਿਓ। ਮੇਰੇ ਕਹੇ ਤੇ ਤਾਂ ਉਹ ਭੇਜ ਹੀ ਦੇਣਗੇ, ਠੀਕ ਹੈ ਨਾ? ਚੱਲ ਠੀਕ ਹੈ, ਫਿਰ ਮੈਂ ਦੀਦੀ ਨਾਲ ਗੱਲ ਕਰੂੰਗੀ। ਪਰ ਦੇਖ ਦੀਪ, ਮੈਨੂੰ ਵਾਅਦਾ ਕਰ ਵੀ ਤੂੰ ਸੱਚੀ ਨਸ਼ਾ ਛੱਡ ਦੇਂਗਾ।
ਹਾਂ ਹਾਂ, ਮੈਂ ਵਾਅਦਾ ਕਰਦਾ, ਮੈਂ ਸੱਚੀ ਸਾਰਾ ਕੁਝ ਛੱਡ ਦੂੰਗਾ। ਬਸ 2 ਮਹੀਨੇ ਦੀ ਗੱਲ ਹੈ, ਉਦੋਂ ਬਾਅਦ ਮੈਂ ਨਾਲੇ ਕੰਮ ਤੇ ਵੀ ਜਾਣ ਲੱਗ ਜੂ। ਹਾਂ।
ਚੱਲ ਠੀਕ ਆ, ਮੈਂ ਤੇਰੇ ਨਾਲ ਆ।
ਜੱਸੀ, ਨੀ ਜੱਸੀ, ਲੈ ਇਹਨੂੰ ਕਿਹਾ ਤੀ ਕੁੜੀ ਨੂੰ ਵੀ ਦੀਪ ਨੂੰ ਕਹਿ ਦੇ ਮੈਨੂੰ ਲੈ ਆਊ, ਕਿਹਾ ਵੀ ਨਹੀਂ ਹੈਗਾ। ਜੱਸੀ।
ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ, ਤੂੰ ਮੈਨੂੰ ਦੀਪ ਹੀ ਨਹੀਂ ਭੇਜਿਆ ਲੈਣ, ਹੈ?
ਭੇਜਿਆ ਤਾਂ ਸੀਗਾ ਦੀਪ।
ਲੈਣ ਤਾਂ ਗਿਆ ਨਹੀਂ ਮੈਨੂੰ।
ਅੱਛਾ।
ਹਾਂ, ਤੇਰਾ ਤਾਂ ਕੋਈ ਯਾਦ ਨਹੀਂ ਤੈਨੂੰ ਕੁਛ?
ਨਹੀਂ ਨਹੀਂ, ਯਾਦ ਵਾਲੀ ਗੱਲ ਨਹੀਂ ਹੈ। ਐਕਚੁਅਲੀ ਉਹਨੇ ਨਾ ਟਿਊਸ਼ਨ ਜਾਣਾ ਸੀਗਾ, ਮੈਂ ਉਹਨੂੰ ਕਿਹਾ ਸੀ ਟਿਊਸ਼ਨ ਤੇ ਬਾਅਦ ਚੋਂ ਜਾਈਂ, ਪਹਿਲਾਂ ਮਾਸੀ ਨੂੰ ਛੱਡ ਦੀਂ। ਮੈਨੂੰ ਲੱਗਦਾ ਸਿੱਧਾ ਟਿਊਸ਼ਨ ਹੀ ਲੰਘ ਗਿਆ।
ਮੈਂ ਕਿਹਾ ਜਵਾਕਾਂ ਦਾ ਪਤਾ ਹੀ ਲਿਆਵਾਂ ਜਾ ਕੇ ਅੱਜ।
ਹਾਂਜੀ ਹਾਂਜੀ, ਬੈਗ ਦੇ ਦਿਓ ਮੈਨੂੰ।
ਹਾਂ ਹਾਂ, ਲੈ।
ਆ ਜਾਓ, ਆ ਜਾਓ, ਅੰਦਰ ਆ ਜਾਓ। ਦੀਪ ਕਿੱਥੇ ਚਲਾ ਗਿਆ?
ਹਾਏ ਓ ਬਾਈ, ਮਸਾਂ ਆਇਆ ਜੇਲ੍ਹ ਚੋਂ ਨਿਕਲ ਕੇ ਓਏ। ਮੇਰਾ ਤਾਂ ਜੀਣਾ ਦੁੱਭਰ ਕਰਤਾ ਮੇਰਾ ਤਾਂ।
ਕਿਉਂ, ਕੀ ਹੋ ਗਿਆ ਯਾਰ?
ਯਾਰ, ਇੱਕ ਤਾਂ ਘਰੋਂ ਨਹੀਂ ਬਾਹਰ ਨਿਕਲਣ ਦਿੰਦੀ ਭੈਣ, ਇੱਕ ਸਾਰੇ ਪੈਸੇ ਜਿੰਦਾ ਲਾ ਕੇ ਆਪਦੇ ਕੋਲੇ ਰੱਖ ਲਏ। ਹੁਣ ਨਾ ਮੈਂ ਚੋਰੀ ਕਰ ਸਕਦਾ ਘਰੇ, ਜੇ ਕੋਈ ਊਂ ਸਮਾਨ ਚੱਕੂੰਗਾ ਉਹਨੂੰ ਪਤਾ ਲੱਗ ਜੂ ਵੀ ਇਹਨੇ ਚੱਕ ਲਿਆ।
ਚੋਰੀ ਤਾਂ ਆਪਾਂ ਦੋਨੇ ਰਲ ਕੇ ਕਰ ਲਾਂਗੇ।
ਚੋਰੀ ਕਰਨ ਦੀ ਨੌਬਤ ਤਾਂ ਆਉਂਦੀ ਨਹੀਂ। ਤੂੰ ਕਿਹਾ ਸੀ ਨਾ ਵੀ ਪ੍ਰੀਤ ਨੂੰ ਟੋਹ ਕੇ ਦੇਖੀਂ। ਮੈਂ ਟੋਹ ਲਈ ਉਹ।
ਕੀ ਕਹਿੰਦੀ ਹੈ?
ਦੇ ਦੂਗੀ ਪੈਸੇ।
ਦੇ ਦੂ?
ਮੈਂ ਉਹਨੂੰ ਐਂ ਕਹਿਤਾ ਵੀ ਜਿਹੜਾ ਨਾਲ ਦਾ ਹਸਪਤਾਲ ਆ, ਉਹ ਤੋਂ ਨਸ਼ਾ ਛੁਡਾਉਣ ਦੀ ਉਹ ਲੈਣਾ ਮੈਂ ਦਵਾਈ।
ਅੱਛਾ। ਕੀ ਕਹਿੰਦੀ ਓਏ?
ਲੈ ਕੇ ਆਉਣੀ ਆ ਕਹਿੰਦੀ।
ਐਂ ਤਾਂ ਮਰਦੀ ਆ ਤੇਰੇ ਤੇ। ਉਹ ਤੂੰ ਤਾਂ ਕਿੰਨੇ ਕੁ ਮੰਗੇ ਨੇ?
45,000।
ਤੈਂ ਤਾਂ ਮੰਗੇ ਹੀ 45,000। ਉਹ ਤੋਂ ਤਾਂ ਚਾਹੇ 45 ਲੱਖ ਲੈ ਲਈਂ, ਉਹਦੇ ਬੁੜੇ ਨੇ ਬਥੇਰੀਆਂ ਠੱਗੀਆਂ ਲਾਈਆਂ ਨੇ ਲੋਕਾਂ ਨਾਲ।
ਕੋਈ ਨਾ ਬਾਈ, ਆਪੇ ਪੈਸੇ ਕਢਾਵਾਂਗੇ ਉਹ ਜਿਹੜੇ ਲੋਕਾਂ ਦੇ ਖਾਧੇ ਨੇ। ਹੁਣ ਤਾਂ ਆਪਾਂ ਨੂੰ ਹੀ ਬਣਨਾ ਪਊ ਸੱਚਾਈ ਦਾ ਰਖਵਾਲਾ।
ਓਏ ਆਪਾਂ ਤਾਂ ਸੱਚਾਈ ਦੇ ਰਖਵਾਲੇ ਹੈਗੇ ਹੀ ਆ, ਫੇਰ ਕੀ ਹੋ ਗਿਆ? ਮਾੜੀ ਜਿਹੀ ਡੋਜ਼ ਤੇ ਹੀ ਲੱਗੇ ਆ, ਬੰਦੇ ਤਾਂ ਨਹੀਂ ਆਪਾਂ ਮਾੜੇ।
ਕੋਈ ਨਾ ਬਾਈ, ਛੱਡਣੀ ਵੀ ਛੱਡ ਦਾਂਗੇ, ਇਹ ਤਾਂ ਨਾਰਮਲ ਗੱਲਾਂ ਨੇ।
ਨਾਲੇ ਪਤਾ ਗੱਲ ਕੀ ਹੈ, ਛੇਤੀ ਕਰ, ਪੈਸੇ ਪੂਸੇ ਛੇਤੀ ਮੰਗਾ ਤੂੰ, ਮਾਲ ਨਹੀਂ ਮਿਲ ਰਿਹਾ ਹੋਣਾ ਕਿਉਂ?
ਮੰਗਾਉਣਾ ਗਾ ਬਾਈ, ਜਾਂ ਤਾਂ ਉਹ ਆਥਣ ਤੱਕ ਲਿਆ ਦੂਗੀ ਜਾਂ ਸਵੇਰ ਤੱਕ ਤਾਂ ਉਹ ਪੱਕਾ ਹੀਲਾ ਕਰ ਦੂ, ਇੰਨਾ ਤਾਂ ਮੈਨੂੰ ਪਤਾ।
ਚੱਲ ਅੱਜ ਦਾ ਹੀਲਾ ਤਾਂ ਮੇਰੇ ਲਈ ਹੈਗਾ, ਕੱਲ੍ਹ ਦਾ ਨਹੀਂ ਬਣਨਾ ਹੈਗਾ।
ਚੱਲ ਅੱਜ ਤਾਂ ਲਵਾ ਬਾਈ, ਕੱਲ ਕਿਹਨੇ ਦੇਖੀ, ਅੱਜ ਦਾ ਤਾਂ ਲਵਾ ਤੂੰ।
ਮਾਸੀ, ਕੁਝ ਹੋਰ ਲੈ ਕੇ ਦਵਾਂ?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ ਬਸ।
ਠੀਕ ਹੈ, ਜੇ ਲੋੜ ਹੋਈ ਤਾਂ ਦੱਸ ਦਿਓ, ਮੈਂ ਚਾਹ ਧਰ ਦਾਂਗੀ।
ਨਾ ਕੋਈ ਗੱਲ ਨਹੀਂ। ਕੀ ਗੱਲ, ਦੀਪ ਹਾਲ ਤੱਕ ਆਇਆ ਹੀ ਨਹੀਂਗਾ?
ਬਸ ਆਂਦਾ ਹੀ ਹੋਣਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਨੀ ਮੇਰੀ ਭੈਣ ਜਾਇਆ ਮੇਰਾ ਪੁੱਤ। ਬੈਠ ਜਾ।
ਹੋ ਠੀਕ ਹੋ ਮਾਸੀ?
ਹਾਂ ਹਾਂ, ਠੀਕ ਆ। ਤੂੰ ਕਿੱਥੇ ਆ? ਮੈਨੂੰ ਲੈਣ ਗਿਆ ਸੀਗਾ, ਹੈ ਪਹੁੰਚਿਆ ਹੀ ਨਹੀਂ ਮੇਰੇ ਕੋਲ ਤੂੰ।
ਉਹ ਮੈਂ ਜਾਣਾ ਸੀਗਾ, ਉਹ ਨਾ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ, ਫਿਰ ਮੈਂ ਉਹਦੇ ਟਾਇਰ ਪੈਂਚਰ ਉਹ ਲਵਾਉਣ ਲੱਗ ਗਿਆ ਸੀ, ਪੈਂਚਰ ਟਾਇਰ ਦਾ।
ਹਾਂ। ਅੱਛਾ। ਅੱਛਾ।
ਹਾਂਜੀ।
ਉਸ ਤੋਂ ਬਾਅਦ ਫਿਰ ਟਿਊਸ਼ਨ ਚਲਾ ਗਿਆ ਸੀ ਨਾ।
ਫੇਰ? ਅੱਛਾ।
ਹਾਂਜੀ।
ਲੈ, ਕੀ ਗੱਲ, ਸਿਹਤ ਸੂਤ ਜੀ ਕਿਵੇਂ ਹੋ ਰਹੀ ਹੈ ਤੇਰੀ?
ਹਾਂ, ਪਰ ਟਿਊਸ਼ਨ ਤੇ ਵੀ। ਨਹੀਂ ਨਹੀਂ, ਉਹੀ ਲੱਗਦਾ ਜੀ, ਸਿਹਤ ਤਾਂ ਕਾਹਨੂੰ ਖਰਾਬ।
ਨਾ ਮੈਨੂੰ ਲੱਗਦਾ। ਕੀ ਗੱਲ ਪੁੱਤ, ਕੋਈ ਮਾੜੀ ਸੰਗਤ ਚ ਤਾਂ ਨਹੀਂ ਰਲ ਗਿਆ?
ਨਾ ਨਾ ਜੀ,
ਨਾ ਨਾ ਮਾਸੀ, ਸਮਝਾਓ ਇਹਨੂੰ, ਇਹ ਜਮਾ ਖਾਣ ਪੀਣ ਵੱਲ ਧਿਆਨ ਨਹੀਂ ਦਿੰਦਾ, ਇਹਦਾ ਧਿਆਨ ਤਾਂ ਪਤਾ ਨਹੀਂ ਕਿਤੇ ਹੋਰ ਹੀ ਰਹਿੰਦਾ ਹੈ।
ਤੂੰ ਮੈਨੂੰ ਤਾਂ ਇਹ ਲੱਗਦਾ ਵੀ ਤੂੰ ਹੀ ਧਿਆਨ ਨਹੀਂ ਰੱਖਦੀ ਹੈਗੀ, ਤੂੰ ਇਹਦਾ ਕੋਈ ਧਿਆਨ ਨਹੀਂ ਰੱਖਦੀ। ਮੇਰਾ ਪੁੱਤ ਦੇਖਦਾ ਕਿਵੇਂ ਕਰਿਆ ਹੋਇਆ ਹੈਗਾ।
ਨਹੀਂ ਮਾਸੀ ਜੀ, ਮੈਂ ਤਾਂ ਪੂਰਾ ਧਿਆਨ ਰੱਖਦੀ ਹਾਂ, ਬਸ ਤੁਸੀਂ ਸਮਝਾਓ ਇਹਨੂੰ।
ਨਹੀਂ, ਮੈਂ ਕੀ ਸਮਝਾਇਆ ਤਾਂ?
ਧਿਆਨ ਤਾਂ ਹੈਗਾ ਭੈਣੇ।
ਕੀ ਧਿਆਨ ਆ ਇਹਦਾ? ਤੂੰ ਕੋਈ ਧਿਆਨ ਨਹੀਂ ਦਿੰਦੀ ਹੈਗੀ, ਮੈਨੂੰ ਤਾਂ ਲੱਗਦਾਗਾ ਤੂੰ ਹੀ ਮੈਨੂੰ ਲੱਗਦਾ ਤੰਗ ਕਰਦੀ ਆ ਨਾ ਮੁੰਡੇ ਨੂੰ।
ਨਹੀਂ ਮਾਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਫਿਰ ਗੱਲ ਕੀ ਆ? ਕੀ ਗੱਲ ਲੁਕਾਉਣੀ ਆ ਮੇਰੇ ਤੋਂ?
ਨਾ ਨਾ, ਮੈਂ ਤਾਂ ਆਪ ਕੋਈ ਗੱਲ ਨਹੀਂ ਲੁਕੋ ਰਹੀ, ਮੈਂ ਤਾਂ ਆਪ ਤੁਹਾਨੂੰ ਦੱਸ ਰਹੀ ਹਾਂ ਕਿ ਇਹਨੂੰ ਸਮਝਾਓ ਕਿ ਵਧੀਆ ਖਾਣ ਪੀਣ ਵੱਲ ਧਿਆਨ ਦੇਵੇ, ਇਹਦਾ ਧਿਆਨ ਪਤਾ ਨਹੀਂ ਕਿਤੇ ਹੋਰ ਹੀ ਰਹਿੰਦਾ ਹੈ।
ਕੀ ਗੱਲ ਪੁੱਤ, ਕੋਈ ਮਾੜੀ ਸੰਗਤ ਚ ਤਾਂ ਨਹੀਂ ਵੜ ਗਿਆ ਤੂੰ?
ਨਹੀਂ ਨਹੀਂ ਮਾਸੀ, ਚਲੋ ਮਾਸੀ ਤੁਸੀਂ ਕਰੋ ਗੱਲਾਂ, ਮੈਂ ਥੱਕ ਗਿਆ, ਮੈਂ ਪੈਣਾ ਜਾ ਕੇ।
ਹੈਂ? ਠੀਕ ਹੈ ਪੁੱਤ। ਹਾਏ ਹਾਏ ਕੁੜੀਏ, ਅੱਜ ਤਾਂ ਦੀਪ ਸਿੱਧਾ ਹੀ ਲੰਘ ਗਿਆ, ਬੈਠ ਗਿਆ, ਕੋਈ ਗੱਲ ਹੀ ਨਹੀਂ ਕਰੀ ਹੈਗੀ। ਇਹ ਤਾਂ ਬੜਾ ਖੁਸ਼ ਹੁੰਦਾ ਸੀ, ਬੜੀਆਂ ਗੱਲਾਂ ਕਰਦਾ ਹੁੰਦਾ ਸੀ। ਕੋਈ ਮਾੜੀ ਸੰਗਤ ਚ ਤਾਂ ਨਹੀਂ ਪੈ ਗਿਆ? ਧਿਆਨ ਵੀ ਰੱਖਦੀ ਆ।
ਨਹੀਂ ਨਹੀਂ ਨਹੀਂ, ਮਾੜੀ ਸੰਗਤ ਚ ਨਹੀਂ, ਉਹ ਨਾ ਬਸ ਪੜ੍ਹਾਈ ਦਾ ਬਰਡਨ ਆ ਥੋੜਾ ਨਾ, ਉਹਦੇ ਕਰਕੇ ਪਰੇਸ਼ਾਨ ਰਹਿੰਦਾ ਹੈ।
ਅੱਜ ਕੱਲ ਨਸ਼ਿਆਂ ਦਾ ਬਹੁਤ ਚੱਲ ਰਿਹਾ ਹੈਗਾ, ਧਿਆਨ ਰੱਖਿਆ ਕਰ ਇਹਦਾ ਮੁੰਡੇ ਦਾ।
ਹਾਂਜੀ ਹਾਂਜੀ।
ਬੜਾ ਹੱਸ ਕੇ ਬੋਲਦਾ ਹੁੰਦਾ ਸੀ, ਅੱਜ ਤਾਂ ਕੋਈ ਬਸ ਗੱਲ ਹੀ ਨਹੀਂ ਕਰੀ ਹੈਗੀ, ਸਿੱਧਾ ਹੀ ਲੰਘ ਗਿਆ।
ਨਹੀਂ, ਬਸ ਥੋੜੀ ਪੜ੍ਹਾਈ ਦੀ ਟੈਨਸ਼ਨ ਹੈ, ਪੇਪਰ ਆਉਣ ਵਾਲੇ ਹੈ ਨਾ ਅਗਲੇ ਮਹੀਨੇ, ਉਹਦੇ ਕਰਕੇ ਨਹੀਂ ਗੱਲਬਾਤ ਕੀਤੀ ਹੋਣੀ। ਬਾਕੀ ਭੁੱਖਾ ਹੋਣਾ, ਉਹਨੂੰ ਭੁੱਖ ਲੱਗੀ ਹੋਣੀ। ਕੋਈ ਨਹੀਂ ਮਾਸੀ, ਤੁਸੀਂ ਟੈਨਸ਼ਨ ਨਾ ਲਓ।
ਉਹਦੀ ਸਿਹਤ ਵੀ ਨਹੀਂ ਮੈਨੂੰ ਅੱਜ ਠੀਕ ਲੱਗੀ ਹੈਗੀ, ਮੈਨੂੰ ਫਰਕ ਲੱਗਿਆ ਪਹਿਲਾਂ ਨਾਲੋਂ ਬਹੁਤ ਜ਼ਿਆਦਾ।
ਹਾਂਜੀ, ਕੋਈ ਨਹੀਂ।
ਕੀ ਗੱਲ ਆ? ਕੋਈ ਗੱਲ ਤਾਂ ਨਹੀਂ ਲੁਕਾਉਂਦੀ? ਮੈਨੂੰ ਦੱਸ ਜੇ ਕੋਈ ਗੱਲ ਆ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਵੀ ਨਹੀਂ ਹੈ, ਬਸ ਹੁਣ ਤੁਸੀਂ ਆ ਗਏ ਹੋ ਨਾ, ਤੁਸੀਂ ਧਿਆਨ ਰੱਖਿਓ।
ਹੂੰ। ਹਾਂ, ਨਾ ਨਾ, ਮੈਂ ਰੱਖੂੰਗੀ ਮੇਰੇ ਪੁੱਤ ਦਾ ਧਿਆਨ, ਇਹੋ ਜਿਹੀ ਕਿਹੜੀ ਗੱਲ ਹੈਗੀ।
ਹਾਂਜੀ, ਬਾਕੀ ਤੁਸੀਂ ਵੀ ਉਹਨੂੰ ਸਮਝਾਇਓ ਕਿ ਪੜ੍ਹਾਈ ਵੱਲ ਧਿਆਨ ਦੇਵੇ ਤੇ ਆਪਣੀ ਸਿਹਤ ਵੱਲ ਧਿਆਨ ਦੇਵੇ, ਕਿਉਂਕਿ ਫਿਰ ਵੀ ਵੱਡੇ ਦਾ ਕਿਹਾ ਨਾ ਥੋੜਾ ਅਲੱਗ ਹੀ ਅਸਰ ਕਰਦਾ ਹੈ।
ਹਾਂ। ਹੂੰ। ਨਾ ਨਾ, ਕੋਈ ਨਾ, ਮੈਂ ਤੁਹਾਡੀ ਮਾਸੀ ਨਹੀਂ, ਤੁਹਾਡੀ ਮਾਂ ਵੀ ਆਂਗੀ ਮੈਂ।
ਹਾਂਜੀ।
ਹਾਂ, ਪੂਰਾ ਸਮਝਾ ਕੇ ਜਾਊਂ, ਧਿਆਨ ਵੀ ਰੱਖੂੰਗੀ ਮੈਂ ਇਹਦਾ।
ਹਾਂਜੀ, ਤੁਸੀਂ ਬੈਠੋ, ਮੈਂ ਜਰਾ ਉਹਨੂੰ ਰੋਟੀ ਪਾਣੀ ਦੇ ਆਵਾਂ।
ਹੂੰ। ਠੀਕ ਹੈ ਪੁੱਤ।
ਓਏ ਆਊਗੀ ਵੀ ਤੇਰੇ ਵਾਲੀ ਕਿ ਨਹੀਂ?
ਆਊਗੀ ਬਈ ਆਊਗੀ, ਕਹਿੰਦੀ ਤਾਂ ਸੀ 4 ਵਜੇ ਨੂੰ ਆਜੂ, 4:15 ਹੋ ਗਿਆ, ਆਉਣ ਵਾਲੀ ਹੋ ਬਸ।
ਮੈਨੂੰ ਉਹਦੀਆਂ ਗੱਲਾਂ ਇਹੋ ਜਿਹੀਆਂ ਲੱਗਦੀਆਂ ਕੁੜੀਆਂ।
ਉਹ ਆਊਗੀ ਬਈ, ਕਰਦੀ ਬਹੁਤ ਆ ਮੇਰਾ, ਆਊਗੀ ਆਊਗੀ।
ਆਜੂਗੀ?
ਹਾਂ, ਪੱਕਾ ਆਊਗੀ।
ਚੱਲ ਦੇਖਦੇ ਹਾਂ ਕੀ ਬਣਦਾ। ਅੱਜ ਤਾਂ ਸਾਲਾ ਮਾਲ ਵੀ ਮੁੱਕਿਆ ਪਿਆ ਆਪਣਾ।
ਕੋਈ ਨਾ ਬਈ, ਲਿਆਵਾਂਗੇ। ਹੋਰ ਪੈਸੇ ਕਾਹਦੇ ਵਾਸਤੇ ਮੰਗਾਏ ਆਪਾਂ? ਮਾਲ ਵਾਸਤੇ ਹੀ ਮੰਗਾਏ ਨੇ।
ਉਹ ਚੱਲ ਪੈਸੇ ਆਉਣ ਤਾਂ ਸਹੀ।
ਆ ਗਈ ਬੰਦਾ, ਤੂੰ ਜਾ ਉੱਧਰ ਜਾ।
ਆ ਗਈ ਪ੍ਰੀਤ?
ਤੂੰ ਇੱਥੇ ਕਿਉਂ ਬੁਲਾਇਆ ਮੈਨੂੰ?
ਯਾਰ ਹੋਰ ਹੁਣ ਭੈਣ ਸਾਹਮਣੇ ਬੁਲਾਉਂਦਾ? ਲੈ ਫੜਾ ਜਲਦੀ। ਪੂਰੇ ਨੇ?
ਹਾਂ, ਪੂਰੇ ਆ, ਪਰ ਤੂੰ ਇੱਥੇ ਸੁੰਨੀ ਜਿਹੀ ਜਗ੍ਹਾ ਤੇ ਕਿਉਂ ਖੜਾ? ਨਾਲੇ ਇੱਧਰ ਕਿਹੜਾ ਡਾਕਟਰ ਹੈ?
ਉਹ ਇੱਧਰ ਨਹੀਂ ਆ, ਇੱਧਰ ਮੈਂ ਦੋਸਤ ਨਾਲ ਫਿਰ ਉੱਥੇ ਨਾਲ ਦੋਸਤ ਨੂੰ ਲੈ ਕੇ ਜਾਊਂਗਾ ਉਹਦੇ ਨਾਲ।
ਦੀਪ, ਤੂੰ ਸੱਚੀ ਦਵਾਈ ਲੈਣ ਹੀ ਜਾ ਰਿਹਾ ਨਾ? ਮੇਰੇ ਸਿਰ ਦੀ ਸਹੁੰ ਖਾ ਜਾ।
ਉਹ ਹਾਂ ਹਾਂ, ਸਹੁੰ ਲੱਗੇ, ਦਵਾਈ ਲੈਣ ਜਾਂਦਾ। ਬਾਹਲਾ ਨਾ ਉਹ ਕਰਿਆ ਕਰ, ਅੰਦਰ ਲਿਆ ਕਰ।
ਦੀਪ ਦੇਖ, ਮੈਂ ਡੈਡੀ ਤੋਂ ਚੋਰੀਓਂ ਲੈ ਕੇ ਆਈ ਆ ਪੈਸੇ। ਤੈਨੂੰ ਵੀ ਪਤਾ, ਜੇ ਡੈਡੀ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਮੈਨੂੰ ਬਹੁਤ ਗਾਲਾਂ ਦੇਣੀਆਂ।
ਯਾਰ, ਮੈਂ ਤੈਨੂੰ ਮੋੜ ਹੀ ਦੇਣੇ ਨੇ, ਇਹ ਕਿਹੜਾ ਮੈਂ ਉਧਾਰੇ ਰੱਖ ਉਧਾਰੇ ਲੈਤੇ ਨੇ ਤੇਥੋਂ।
ਮੈਂ ਕਿਹੜਾ ਤੈਨੂੰ ਕਹਿੰਨੀ ਆ ਵੀ ਤੂੰ ਮੈਨੂੰ ਮੋੜ, ਗੱਲ ਮੋੜਨ ਦੀ ਨਹੀਂ ਹੈਗੀ। ਮੈਨੂੰ ਇਹ ਗੱਲ ਆ ਵੀ ਤੂੰ ਇਹ ਪੈਸਿਆਂ ਦਾ ਸਹੀ ਜਗ੍ਹਾ ਇਸਤੇਮਾਲ ਕਰੀਂ।
ਹੁਣ ਹਸਪਤਾਲ ਹੀ ਚੱਲਿਆ, ਹੋਰ ਮੈਂ ਕਿੱਥੇ ਜਾਣਾ ਮਾਤਾ?
ਸਾਲਾ ਝੁੱਡੂ ਜਿਹਾ ਰੰਨ ਬੜੀ ਸਿਰੇ ਦੀ ਫਸਾਈ ਫਿਰਦਾ ਹੈ। ਇਹ ਤਾਂ ਮੇਰੇ ਨਾਲ ਸੈੱਟ ਹੋਣੀ ਚਾਹੀਦੀ ਸੀ। ਕਮਾਲ ਦੀ ਚੀਜ਼ ਹੈ ਉਹ। ਇਹਨੂੰ ਬੰਬ ਪੀਸ ਕਹਿੰਦੇ ਨੇ ਲੋਕ, ਉਹੀ ਹੈ। ਮੈਂ ਐਵੇਂ ਇਹਦੀ ਭੈਣ ਮਗਰ ਟੱਕਰਾਂ ਮਾਰੀ ਜਾਂਦਾ। ਫਸਾਉਣ ਵਾਲੀ ਤਾਂ ਇਹ ਤੀ, ਨਾਲੇ ਪੈਸੇ ਵਾਧੂ, ਨਾਲੇ ਰੰਨ ਸਿਰੇ ਦੀ। ਚੱਲ ਆਏ ਜਾਊ ਹੱਥ ਥੱਲੇ। ਤਾਂ ਸਾਲਾ ਮੂਰਖ ਹੈ, ਬਾਕੀ ਨਸ਼ੇ ਨਾਲ ਬੌਲਾ, ਇਹਨੂੰ ਮੈਂ ਕਰੇ ਲਊ।
ਵਗ ਤਾਂ ਜਾਣ ਦੇ, ਇੱਥੇ ਖੜੇ ਰਹਾਂਗੇ ਫਿਰ ਕਿਵੇਂ ਜਾਊਂਗਾ ਮੈਂ? ਹਸਪਤਾਲ ਬੰਦ ਹੋਣ ਵਾਲਾ ਨਾਲੇ।
ਮੈਂ ਚੱਲਾਂ ਤੇਰੇ ਨਾਲ?
ਨਾ ਨਾ, ਕੋਈ ਨਾ, ਮੇਰਾ ਦੋਸਤ ਜਾਊਗਾ, ਤੂੰ ਘਰੇ ਚੱਲ।
ਪੱਕਾ?
ਹਾਂ, ਚੱਲ ਠੀਕ ਆ।
ਚੱਲ ਗਈ।